ਰਾਸ਼ਨ ਡਿਪੂ ਹੋਲਡਰ ਫੈਡਰੇਸ਼ਨ ਪੰਜਾਬ ਦੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਕਾਂਜਲਾ ਦੀ ਅਗਵਾਈ ਹੇਠ ਮਾਰਕਫੈਡ ਵੱਲੋਂ ਡੀਪੂਆਂ ਕਣਕ ਵੰਡ ਦੇ ਖਿਲਾਫ ਡਿਪੂ ਹੋਲਡਰਾਂ ਵੱਲੋਂ ਧੂਰੀ ਫੂਡ ਸਪਲਾਈ ਦਫ਼ਤਰ ਅੱਗੇ ਰੋਸ ਧਰਨਾ ਦਿੱਤਾ ਗਿਆ ਤੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਰਾਸ਼ਨ ਡਿਪੂ ਹੋਲਡਰ ਫੈਡਰੇਸ਼ਨ ਪੰਜਾਬ ਦੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਕਾਂਜਲਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਡੀਪੂਆਂ ਤੇ ਲੋਕ ਵਿਰੋਧੀ ਫੈਸਲੇ ਲਏ ਜਾ ਰਹੇ ਹਨ, ਜਿੱਥੇ ਪਹਿਲਾਂ ਲੋਕਾਂ ਨੂੰ ਉਹਨਾਂ ਦੇ ਪਿੰਡ ਦੇ ਵਾਰਡ ਦੇ ਨੇੜੇ ਹੀ ਰਾਸ਼ਨ ਮਿਲ ਜਾਂਦਾ ਸੀ, ਪਰ ਹੁਣ ਸਰਕਾਰ ਵੱਲੋਂ ਲਏ ਜਾ ਰਹੇ ਗਲਤ ਫੈਸਲਿਆਂ ਕਾਰਨ ਲੋਕਾਂ ਦੇ ਘਰਾਂ ਦੇ ਚੁੱਲ੍ਹੇ ਬਾਲਣ ਅਤੇ ਡਿਪੂ ਹੋਲਡਰਾਂ ਦੇ ਖੁਦ ਦੇ ਚੁੱਲ੍ਹੇ ਸਰਕਾਰ ਠੰਡੇ ਕਰਨ ਜਾ ਰਹੀ ਹੈ ਅਤੇ 18,000 ਡਿਪੂ ਹੋਲਡਰਾਂ ਦਾ ਰੁਜ਼ਗਾਰ ਖੋਹਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜੋ ਕਿ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਕਿਹਾ ਕਿ ਅਗਰ ਸਰਕਾਰ ਨੇ ਆਪਣਾ ਫੈਸਲਾ ਵਾਪਸ ਨਾ ਲਿਆ ਤਾਂ ਸਮੁੱਚੇ ਪੰਜਾਬ ਦੀਆਂ ਸਬ ਡਿਵੀਜ਼ਨਾਂ ਤੇ ਡਿਪੂ ਹੋਲਡਰ ਆਮ ਲੋਕਾਂ ਨੂੰ ਨਾਲ ਲੈ ਕੇ ਲੜੀਵਾਰ ਧਰਨੇ ਦੇਣਗੇ। ਉਹਨਾਂ ਸਰਕਾਰ ਵੱਲੋਂ ਲਏ ਜਾ ਰਹੇ ਡਿਪੂ ਮਾਰੂ ਫੈਸਲਿਆਂ ਨੂੰ ਵਾਪਸ ਲੈਣ ਦੀ ਮੰਗ ਵੀ ਕੀਤੀ। ਇਸ ਮੌਕੇ ਡਿਪੂ ਹੋਲਡਰ ਸੁਰਿੰਦਰ ਕੌਰ ਨੇ ਕਿਹਾ ਕਿ ਕਈ ਮੇਰੀਆਂ ਭੈਣਾਂ ਨੇ ਜਿਹੜੀਆਂ ਵਿਧਵਾ ਨੇ, ਜਿਹੜੀਆਂ ਆਪਣੇ ਬੱਚੇ ਨਾ ਸਿਰਫ ਇਹਨਾਂ ਦੇ ਸਿਰ ਤੇ ਪਾਲਦੀਆਂ ਨੇ। ਇਹ ਸਰਕਾਰ ਨੂੰ ਚਾਹੀਦਾ ਹੈ ਕਿ ਡਿਪੂ ਹੋਲਡਰਾਂ ਨੂੰ ਵਿਹਲਾ ਨਾ ਕਰੇ, ਜੋ ਕਿ ਸਾਨੂੰ ਰੁਜ਼ਗਾਰ ਪਹਿਲਾਂ ਮਿਲਿਆ ਹੋਇਆ ਹੈ ਉਹ ਸਾਡੇ ਤੋਂ ਨਾ ਖੋਵੇ। ਉਹਨਾਂ ਕਿਹਾ ਕਿ ਅਗਰ ਸਰਕਾਰ ਨੇ ਇਸ ਤਰ੍ਹਾਂ ਰੱਖਿਆ ਤਾਂ ਅਸੀਂ ਡਟ ਕੇ ਵਿਰੋਧ ਕਰਾਂਗੇ ਅਤੇ ਆਉਣ ਵਾਲੇ ਸਮੇਂ ਵਿੱਚ ਧੂਰੀ ਮੁੱਖ ਮੰਤਰੀ ਦੇ ਦਫ਼ਤਰ ਅੱਗੇ ਪੱਕੇ ਮੋਰਚੇ ਲਾਵਾਂਗੇ। ਆਉਣ ਵਾਲੀਆਂ 24 ਦੀਆਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਦਾ ਡਟ ਕੇ ਵਿਰੋਧ ਵੀ ਕਰਾਂਗੇ।
ਜਿਹੜੀ ਅੱਜ 2 ਸਾਲ ਹੋ ਗਏ, 16 ਮਾਰਚ ਨੂੰ ਸਰਕਾਰ ਬਣੀ ਸੀ 2022 ਦੇ ਵਿੱਚ, ਅੱਜ 5 ਮਾਰਚ ਹੈ, 5-7 ਦਿਨ ਘੱਟ ਨੇ 2 ਸਾਲ ਪੂਰੇ ਹੋਣ ਤੋਂ। ਜਦੋਂ ਦੀ ਸਰਕਾਰ ਬਣੀ ਹੈ 22 ਤੋਂ ਲੈ ਕੇ ਅੱਜ ਤੱਕ ਪੰਜਾਬ ਦੇ ਡੀਪੂ ਹੋਲਡਰ ਇੰਨੇ ਦੁਖੀ ਕਰਤੇ। ਪੰਜਾਬ ਦੇ 40 ਲੱਖ ਪਰਿਵਾਰ, 3 ਕਰੋੜ ਦੀ ਆਬਾਦੀ ਹੈ, ਜਿਹਦੇ ਵਿੱਚੋਂ 1.5 ਕਰੋੜ ਦੀ ਜਿਹਨੂੰ ਆਟਾ ਮਿਲਦਾ ਸੀ, ਕਣਕ ਮਿਲਦੀ ਸੀ, ਉਹਨੂੰ ਹੈਰਾਨ ਕਰ ਰਹੀ ਹੈ, ਸਾਨੂੰ ਹੈਰਾਨ ਕਰ ਰਹੀ ਹੈ। ਸਾਡਾ ਰੁਜ਼ਗਾਰ ਖੋਹ ਲਿਆ, ਉਹਨਾਂ ਦੀ ਕਣਕ ਖੋਹ ਲਈ। ਉਹਨਾਂ ਨੂੰ ਅਸੀਂ 2022 'ਚ ਕੇਸ ਕਰਿਆ, ਹਾਈ ਕੋਰਟ 'ਚ ਜਿੱਤ ਗਏ। ਅੱਜ ਫੇਰ ਪੰਜਾਬ ਸਰਕਾਰ ਨੇ ਘਰ ਘਰ ਆਟਾ ਪਹੁੰਚਾਉਣ ਦੀ ਸਕੀਮ ਚਲਾ ਲਈ। ਉਹਨਾਂ ਨੇ ਇਹ ਨਹੀਂ ਸੋਚਿਆ ਵੀ ਪੰਜਾਬ ਤੇ ਕਿੰਨਾ ਨੁਕਸਾਨ ਹੋਣਾ ਹੈ, ਕਿੰਨਾ ਪੰਜਾਬ ਦੇ ਖਜ਼ਾਨੇ ਨੂੰ ਘਾਟਾ ਪੈਣਾ ਹੈ। ਅਸੀਂ 42 ਕਰੋੜ ਦੇ ਵਿੱਚ ਕੰਮ ਆਟਾ ਵੰਡਦੇ ਤੇ ਕਣਕ ਵੰਡਦੇ ਤੇ ਪੂਰੇ ਪੰਜਾਬ ਦੇ 18,000 ਡਿਪੂ ਹੋਲਡਰ 42 ਕਰੋੜ ਦੇ ਵਿੱਚ ਵੰਡਦੇ ਤੇ। ਇਹਨਾਂ ਨੇ ਉਹੀ ਸਕੀਮ, ਉਹੀ ਆਟਾ 670 ਕਰੋੜ ਰੁਪਏ ਦੇ ਵਿੱਚ ਵੰਡ ਹੋ ਰਹੀ ਹੈ, ਕਿਉਂਕਿ ਦਿੱਲੀ ਦਾ ਬੰਦਾ ਹੈ, ਕੇਜਰੀਵਾਲ ਦਾ ਨਿੱਜੀ ਬੰਦਾ ਹੈ, ਜਿਹਦੇ ਨਾਲ ਤੇ ਠੀਕ ਹੈ, ਉਹਨੂੰ ਇੱਕ ਬੰਦੇ ਨੂੰ ਖੁਸ਼ ਕਰਨ ਦੇ ਲਈ, ਕੇਜਰੀਵਾਲ ਨੂੰ ਖੁਸ਼ ਕਰਨ ਦੇ ਲਈ ਅੱਜ 18,500 ਡਿਪੂ ਹੋਲਡਰ ਦਾ ਰੁਜ਼ਗਾਰ ਖੋਹ ਕੇ ਡਿਪੂ ਨਵੇਂ ਮਾਰਕਫੈਡ ਨੂੰ ਬਣਾ ਕੇ ਜਿਹੜਾ ਆਟਾ ਵੰਡਣਾ ਹੈ, ਘਰ ਘਰ ਜਾਣਾ ਹੈ, ਉਹ ਇੱਕ ਬੰਦੇ ਨੂੰ ਠੇਕਾ ਦੇਤਾ। 18,500 ਡਿਪੂ ਹੋਲਡਰ ਵਿਹਲਾ ਕਰਤਾ। 670 ਕਰੋੜ ਰੁਪਈਆ ਜਿਹੜਾ ਕੱਢਿਆ, ਉਹ ਜਿਹੜੇ ਜਮਾਂ ਗਰੀਬ ਨੇ, ਪਿੰਡਾਂ ਦੇ ਵਿੱਚ ਨਰੇਗਾ ਸਕੀਮ ਦੇ ਵਿੱਚ ਕੰਮ ਕਰ ਰਹੇ ਨੇ ਗਰੀਬ ਲੋਕ, ਉਹਨਾਂ ਦੇ ਵਿੱਚੋਂ ਕੱਢ ਕੇ ਪੈਸਾ ਇੱਕ ਠੇਕੇਦਾਰ ਨੂੰ, ਦਿੱਲੀ ਵਾਲੇ ਨੂੰ, ਉਹਨੂੰ ਪੈਸੇ ਦੇਤੇ, ਨਰੇਗਾ ਸਕੀਮ ਬੰਦ ਕਰਤੀ। 18,000 ਡਿਪੂ ਹੋਲਡਰ ਦਾ ਰੁਜ਼ਗਾਰ ਖਤਮ ਕਰਕੇ ਜਿਹੜਾ ਇੱਕ ਬੰਦਾ ਠੇਕੇਦਾਰ ਹੈ, ਉਹਨੂੰ ਪੈਸੇ ਦੇਤੇ, 18,000 ਦੇ ਚੁੱਲ੍ਹੇ ਖਤਮ ਕਰਤੇ। ਇਹਨਾਂ ਨੇ 451 ਡਿਪੂ ਬਣਾਏ ਨੇ ਪੂਰੇ ਪੰਜਾਬ ਦੇ ਵਿੱਚ, ਅਸੀਂ 18,500 ਆ। ਜਿਹੜਾ 18,500 ਹੈ, ਉਹਨਾਂ ਕੋਲੇ ਤਾਂ ਅੱਜ ਤੱਕ ਇੱਕ ਵੀ ਮਸ਼ੀਨ ਨਹੀਂ ਆਈ। ਸਾਨੂੰ ਹੁਣ ਕੱਲ੍ਹ ਜਦੋਂ ਧਰਨੇ ਦਾ ਐਲਾਨ ਕਰਿਆ, ਉਦੋਂ 400 ਮਸ਼ੀਨ ਦਿੱਤੀ ਹੈ, ਉਹ ਵੀ ਦਫ਼ਤਰਾਂ 'ਚ ਪਈ ਹੈ, ਜੇ ਡਿਪੂ ਹੋਲਡਰ ਕਿਸੇ ਨੂੰ ਨਹੀਂ ਮਿਲੀ, ਦਫ਼ਤਰਾਂ ਦੇ ਵਿੱਚ ਪਈ ਹੈ 400 ਮਸ਼ੀਨ ਪੂਰੇ ਪੰਜਾਬ ਦੇ ਵਿੱਚ, ਜਿਹੜੀ ਖਰਾਬ ਹੈ। ਜਿਹੜੀ 1000 ਮਸ਼ੀਨ ਨਵੀਂ ਚੱਲਦੀ ਤੀ, ਵਧੀਆ ਚੱਲਦੀ ਤੀ, ਉਹ ਮਾਰਕਫੈਡ ਨੂੰ ਦੇ ਕੇ ਘਰੋਂ ਘਰੀ, ਜਾਣੀ ਕਿ ਹਰੇਕ ਪਿੰਡ ਦੇ ਵਿੱਚ ਜਿੱਥੇ ਕੋਈ ਲਾਇਸੈਂਸ ਨਹੀਂ ਹੈਗਾ, ਜਿੱਥੇ ਉਹਨਾਂ ਦਾ ਕੋਈ ਹੱਕ ਨਹੀਂ ਹੈਗਾ, ਉੱਥੇ ਆਟਾ ਵੰਡ ਰਹੇ ਨੇ। ਡੀਪੂ ਹੋਲਡਰਾਂ ਦੀ ਜਿਹੜੀ ਕਣਕ ਉਹ ਖਤਮ ਕਰਤੀ, ਡੀਪੂ ਹੋਲਡਰ ਦਾ ਰੁਜ਼ਗਾਰ ਖਤਮ ਕਰਤਾ। ਅੱਜ ਸਾਨੂੰ ਮੁੱਖ ਮੰਤਰੀ ਦੇ ਹਲਕੇ ਤੇ ਫੂਡ ਸਪਲਾਈ ਦਾ ਦਫ਼ਤਰ ਘੇਰਨਾ ਪੈ ਗਿਆ, ਕਿਉਂਕਿ ਮੈਂ ਵੀ ਇੱਥੇ ਦਾ ਹਲਕੇ ਦਾ ਵਸਨੀਕ ਹਾਂ, ਮੇਰਾ ਇਸੇ ਹਲਕੇ ਧੂਰੀ ਹਲਕੇ 'ਚ ਹੀ ਪਿੰਡ ਪੈਂਦਾ ਹੈ ਤੇ ਮੁੱਖ ਮੰਤਰੀ ਵੀ ਧੂਰੀ ਦਾ ਹੈ। ਅੱਜ ਇੱਥੋਂ ਅਸੀਂ ਸ਼ੁਰੂ ਕਰਿਆ ਹੈ, ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪੱਧਰੀ ਧਰਨਾ ਲਾਵਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲੇ ਦਿਨਾਂ ਦੇ ਵਿੱਚ ਉਹੀ ਦੱਸਣ ਲੱਗਿਆ ਤੁਹਾਨੂੰ ਮੈਂ, ਆਉਣ ਵਾਲੇ ਦਿਨਾਂ ਦੇ ਵਿੱਚ ਧੂਰੀ ਮੁੱਖ ਮੰਤਰੀ ਦਾ ਜਿਹੜਾ ਹਲਕਾ ਹੈ, ਉਹਨੂੰ ਪੂਰਾ ਘੇਰ ਕੇ ਉਹਦੇ ਦਫ਼ਤਰ ਦੇ ਮੂਹਰੇ ਪੱਕੇ ਮੋਰਚੇ ਲਾਏ ਜਾਣਗੇ ਪੰਜਾਬ ਦੇ 18,500 ਡਿਪੂ ਹੋਲਡਰਾਂ ਦਾ। ਇਹ ਜਾਂ ਤਾਂ ਸਰਕਾਰ ਬਾਜ ਆ ਜੇ, ਡਿਪੂ ਹੋਲਡਰਾਂ ਦਾ ਜਿਹੜਾ ਰੁਜ਼ਗਾਰ ਖੋਹਿਆ ਹੈ, ਉਹਨੂੰ ਵਾਪਸ ਲੈ ਲੇ ਮਾਰਕਫੈਡ ਤੋਂ, ਨਹੀਂ ਸਾਡੀਆਂ ਲਾਸ਼ਾਂ ਤਾਂ ਜਾ ਸਕਦੀਆਂ ਨੇ, ਪਰ ਪੰਜਾਬ ਦੇ ਡਿਪੂ ਹੋਲਡਰਾਂ ਦਾ ਜਿਹੜਾ ਰੁਜ਼ਗਾਰ ਹੈ ਉਹ ਖੋਹਣ ਨਹੀਂ ਦਿੱਤਾ ਜਾਊਗਾ, ਸਾਡੀਆਂ ਲਾਸ਼ਾਂ ਵਿਕ ਸਕਦੀਆਂ ਨੇ।
ਮਾਮਲਾ ਤਕਰੀਬਨ ਤੁਹਾਨੂੰ ਪਤਾ ਹੀ ਆ ਕਿ ਜਿਹੜੀ ਇਹ ਜਿੱਦਣ ਦੀ ਪੰਜਾਬ ਸਰਕਾਰ ਬਣੀ ਆ, ਉਦੋਂ ਦਾ ਸਾਡੇ ਡੀਪੂ ਹੋਲਡਰਾਂ ਨਾਲ ਇਹ ਬਹੁਤ ਜ਼ਿਆਦਾ ਧੱਕੇਸ਼ਾਹੀ ਕਰ ਰਹੀ ਆ। ਸੋ ਹੁਣ ਇੰਨੀ ਧੱਕੇਸ਼ਾਹੀ ਤੇ ਉਤਰ ਗਈ ਕਿ ਸਾਡਾ ਜਿਹੜਾ ਰੁਜ਼ਗਾਰ ਆ ਉਹ ਬਿਲਕੁਲ ਖਤਮ ਕਰਨ ਤੇ ਤੁਰ ਪਈ। ਇਸ ਕਰਕੇ ਜਿਹੜਾ ਅੱਜ ਅਸੀਂ ਇਹ ਧਰਨਾ ਦਿੱਤਾ, ਇਹਨਾਂ ਦੀ ਧੱਕੇਸ਼ਾਹੀ ਦੇ ਖਿਲਾਫ ਦਿੱਤਾ, ਕਿਉਂਕਿ ਇਹਨਾਂ ਨੇ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਬਣਾਈਆਂ ਨੇ, ਉਦੋਂ ਹੱਦ ਟੱਪ ਗਈ। ਇਹ ਟੱਪਣ ਤੋਂ ਬਾਅਦ ਇਹ ਜਿੱਥੇ ਮਰਜ਼ੀ ਜਾਵੇ, ਜਿੱਥੇ ਮਰਜ਼ੀ ਜਾ ਕੇ ਇਹ ਪਰਚੀਆਂ ਕੱਟੇ, ਕਿਉਂਕਿ ਡੀਪੂ ਹੋਲਡਰ ਨੂੰ ਇਹ ਚੀਜ਼ ਹਦਾਇਤ ਨਹੀਂ। ਇਹਨਾਂ ਕੋਲੇ ਚਾਰ ਚਾਰ ਮਸ਼ੀਨਾਂ, ਪੰਜ ਪੰਜ ਮਸ਼ੀਨਾਂ, ਸਾਡੇ ਡੀਪੂ ਹੋਲਡਰ ਅੱਜ ਤੱਕ ਮਸ਼ੀਨਾਂ ਵੀ ਨਹੀਂ ਦਿੱਤੀਆਂ ਹੈਗੀਆਂ, ਨਾ ਸਾਨੂੰ ਕਣਕ ਭੇਜੀ ਆ। ਇਸ ਕਰਕੇ ਧੱਕੇਸ਼ਾਹੀ ਦੇ ਖਿਲਾਫ ਅਸੀਂ ਇਹ ਅੱਜ ਧਰਨਾ ਲਾ ਰਹੇ ਹਾਂ।
ਅਗਲਾ ਸੰਘਰਸ਼ ਕੀ ਹੋਊਗਾ?
ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਨੂੰ ਇਸ ਪਰਿਵਾਰ ਨੇ ਬੰਦ ਕਰਨਾ ਚਾਹਿਆ ਤਾਂ ਅਸੀਂ ਆਪਣੇ ਪਰਿਵਾਰ ਸਮੇਤ, ਆਪਣੇ ਬੱਚਿਆਂ ਸਮੇਤ ਸੜਕਾਂ ਤੇ ਉਤਰਾਂਗੇ। ਸੋ ਸੀਐਮ ਦੀ ਜਿਹੜੀ ਦੇ ਦਫ਼ਤਰ ਧੂਰੀ ਵਿਖੇ ਅਸੀਂ ਪੱਕਾ ਮੋਰਚਾ ਲਾਵਾਂਗੇ। ਆਪਣੇ ਪਰਿਵਾਰ ਸਮੇਤ, ਪੂਰੇ ਪਰਿਵਾਰ ਸਮੇਤ ਡਿਪੂ ਹੋਲਡਰ ਇੱਥੇ ਪਹੁੰਚਣਗੇ।
ਲੋਕ ਸਭਾ ਚੋਣਾਂ ਵੀ ਨੇੜੇ ਆ ਰਹੀਆਂ ਨੇ, ਉਸ ਨੂੰ ਲੈ ਕੇ?
ਅਸੀਂ ਉਹਨਾਂ ਦਾ ਬਿਲਕੁਲ ਡਟ ਕੇ ਵਿਰੋਧ ਕਰਾਂਗੇ। ਅਸੀਂ ਜਿੰਨੇ ਵੀ ਸਾਡੇ ਬਲਕਿ ਕਾਰਡ ਹੋਲਡਰ ਨੇ ਜਾਂ ਸਾਡੇ ਜਿਹੜੇ ਸੰਪਰਕ 'ਚ ਬੰਦੇ ਨੇ, ਅਸੀਂ ਉਹਨਾਂ ਦਾ ਡਟ ਕੇ ਇਹਨਾਂ ਦਾ ਵਿਰੋਧ ਕਰਾਂਗੇ।
ਕਹਿਣਾ ਚਾਹੁੰਦੀ ਹਾਂ ਜੀ, ਜਿਹੜੇ ਸਰਕਾਰ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਹੈ, ਕਈ ਮੇਰੀਆਂ ਭੈਣਾਂ ਨੇ ਜਿਹੜੀਆਂ ਵਿਧਵਾ ਨੇ, ਜਿਹੜੀਆਂ ਆਪਦੇ ਬੱਚੇ ਨਾ ਸਿਰਫ ਇਹਨਾਂ ਦੇ ਸਿਰ ਤੇ ਪਾਲਦੀਆਂ ਨੇ। ਇਹ ਸਰਕਾਰ ਨੂੰ ਚਾਹੀਦਾ ਵੀ ਮੈਂ ਇਹਨਾਂ ਨੂੰ, ਜਿਹੜੇ ਡਿਪੂ ਹੋਲਡਰ ਨੇ, ਇਹਨਾਂ ਨੂੰ ਵਿਹਲਾ ਨਾ ਕਰਾਂ। ਜਿਹੜਾ ਸਾਨੂੰ ਰੁਜ਼ਗਾਰ ਪਹਿਲਾਂ ਮਿਲਿਆ ਹੋਇਆ, ਜੇ ਹੋਰ ਵੱਧ ਕੇ ਨਹੀਂ ਦੇਣਾ ਤਾਂ ਸਾਡਾ ਇਹ ਖੋਵੇ ਨਾ। ਸਾਡਾ ਰੁਜ਼ਗਾਰ ਸਾਨੂੰ ਇਵੇਂ ਜਿਵੇਂ ਚਾਹੀਦਾ। ਜੇ ਇਹਨਾਂ ਨੇ ਸਾਡਾ ਰੁਜ਼ਗਾਰ ਐਸੇ ਤਰ੍ਹਾਂ ਰੱਖਿਆ ਤਾਂ ਅਸੀਂ ਡਟ ਕੇ ਇਹਨਾਂ ਦਾ ਸੰਘਰਸ਼ ਕਰਾਂਗੇ। ਜਿਹੜਾ ਧੂਰੀ ਦੇ ਵਿੱਚ ਦਫ਼ਤਰ ਹੈ, ਅਸੀਂ ਪੱਕੇ ਮੋਰਚੇ ਉੱਥੇ ਲਾਵਾਂਗੇ। ਆਉਣ ਵਾਲੀਆਂ 24 ਦੀਆਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਡਟ ਕੇ ਸਬਕ ਸਿਖਾਵਾਂਗੇ ਵੀ ਡਿਪੂ ਹੋਲਡਰਾਂ ਦਾ ਕੀ ਰੋਲ ਹੈ ਜੀ।